ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਦੋ ਨੁਕਤਿਆਂ ਤੇ ਜਿਹੜੀ ਹੈਗੀ ਆ ਗੱਲਬਾਤ ਆਪਾਂ ਕਰਨੀ ਹੈ, ਜਿਹੜੇ ਦੋ ਸਵਾਲ ਆ ਖਾਸ ਤੌਰ ਤੇ। ਇੱਕ ਤਾਂ ਹੈਗਾ ਕਿ ਕਣਕ ਨੂੰ ਪਹਿਲੇ ਪਾਣੀ ਬਾਰੇ, ਕਣਕ ਦੇ ਪਹਿਲੇ ਪਾਣੀ ਤੋਂ ਪਹਿਲਾਂ ਗੁੱਲੀ ਡੰਡੇ ਦੇ ਕੰਟਰੋਲ ਬਾਰੇ, ਤੇ ਕਈ ਥਾਵਾਂ ਦੇ ਉੱਤੇ ਜਿੱਥੇ ਖੇਤ ਜਿਹੜੇ ਖੁਸ਼ਕ ਹੋ ਗਏ ਆ, ਉੱਥੇ ਪਾਣੀ ਲਾਉਣ ਬਾਰੇ ਕਿਸਾਨ ਵੀਰ ਪੁੱਛ ਰਹੇ, ਕਿਉਂਕਿ ਜਿਹੜਾ 10-10, 12-12 ਦਿਨ ਤੇ ਅਜੇ ਕਣਕ ਆ ਬਿਜਾਈ ਤੋਂ ਬਾਅਦ, ਤੇ ਜਿੱਥੇ ਖੇਤ ਖੁਸ਼ਕ ਹੋ ਗਏ ਕਿ ਹੁਣ ਅਸੀਂ ਪਾਣੀ ਲਾ ਦਈਏ ਜਾਂ ਰੁਕ ਜਾਈਏ। ਤਾਂ ਉਹਦੇ ਵਿੱਚ ਕਿਸਾਨ ਵੀਰੋ ਦੋ ਤਿੰਨ ਨੁਕਤੇ। ਇੱਕ ਤਾਂ ਪਹਿਲਾ ਪਾਣੀ ਲਾਉਣ ਸਮੇਂ, ਕਿਉਂਕਿ ਪਹਿਲਾ ਪਾਣੀ ਆਪਾਂ ਪਿਛਲੇ ਸਾਲਾਂ ਜਿਵੇਂ ਮੈਂ ਬੇਨਤੀ ਕੀਤੀ ਸੀ ਕਿ ਬਹੁਤ ਜਲਦੀ ਨਹੀਂ ਲਾਉਣਾ ਹੈਗਾ, ਖਾਸ ਤੌਰ ਤੇ ਜਿੱਥੀਆਂ ਦਰਮਿਆਨੀਆਂ ਤੋਂ ਭਾਰੀਆਂ ਜ਼ਮੀਨਾਂ, ਜਿੱਥੇ ਜਲਦੀ ਪਾਣੀ ਲੱਗ ਗਿਆ ਉੱਥੇ ਜਿਹੜੀ ਹੈਗੀ ਆ ਕਣਕ ਦਬ ਜਾਂਦੀ, ਕਣਕ ਮੱਲੋ ਮੱਲੀ ਜਿਹੜਾ ਪਾਣੀ ਉਹ ਭਾਰਾ ਲੱਗ ਜਾਂਦਾ। ਪਾਣੀ ਹੈ ਪਹਿਲਾਂ ਉਹ ਹਲਕਾ ਲਾਉਣਾ ਹੁੰਦਾ। ਹਲਕਾ ਕਿਵੇਂ ਲੱਗਦਾ ਪਾਣੀ? ਜੇ ਤੁਸੀਂ ਕਿਆਰੇ ਵੱਧ ਪਾਏ ਹੋਣਗੇ, ਕਿਉਂਕਿ ਸਿਫਾਰਸ਼ ਮੁਤਾਬਕ ਤਾਂ ਜਿਹੜੇ ਹੈਗੇ ਆ ਭਾਰੀਆਂ ਜ਼ਮੀਨਾਂ ਦੇ ਵਿੱਚ 8 ਕਿਆਰੇ ਏਕੜ ਦੇ ਤੇ ਹਲਕੀਆਂ 'ਚ 16 ਚਾਹੀਦੇ, ਪਰ ਉਹ ਇੰਨੇ ਕਿਆਰੇ ਤਾਂ ਬਣਦੇ ਨਹੀਂ ਹੈਗੇ, ਨਾ ਕਿਸਾਨ ਵੀਰ ਜਿਹੜੇ ਹੈਗੇ ਬਣਾਉਂਦੇ ਆ। ਤੇ ਇਹਦੇ ਕਰਕੇ ਜਦੋਂ ਕਿਆਰੇ ਵੱਡੇ ਆ ਤਾਂ ਪਾਣੀ ਜਿਹੜਾ ਮੱਲੋ ਮੱਲੀ ਭਾਰਾ ਲੱਗ ਜਾਂਦਾ। ਜੇ ਕਿਆਰੇ ਤੁਸੀਂ ਜਿਹੜੇ ਬਣਾਏ ਹੋਏ ਆ ਗਿਣਤੀ ਅਨੁਸਾਰ, ਫਿਰ ਜਿਹੜਾ ਪਾਣੀ ਹਲਕਾ ਹੀ ਲੱਗੂਗਾ, ਜਿੰਨਾ ਛੋਟਾ ਕਿਆਰਾ ਉਨਾ ਪਾਣੀ ਹਲਕਾ ਲੱਗਦਾ ਹੁੰਦਾ। ਤੇ ਇਸ ਕਰਕੇ ਜਿਹੜਾ ਪਾਣੀ ਆ, ਜਿਹੜੀ ਤੁਸੀਂ ਅਕਤੂਬਰ 'ਚ ਬੀਜੀ ਕਣਕ ਆ ਉਹਨੂੰ 3 ਹਫ਼ਤਿਆਂ ਤੇ ਕੋਸ਼ਿਸ਼ ਕਰੋ, ਜਿਹੜੀ ਉਦੋਂ ਬਾਅਦ ਬੀਜੀ ਕਣਕ ਹੈ ਨਵੰਬਰ ਵਾਲੀ, ਉਹਨੂੰ 4 ਹਫ਼ਤਿਆਂ ਤੇ ਪਾਣੀ ਲੱਗਦਾ ਹੁੰਦਾ। ਜਿਹੜੀਆਂ ਭਾਰੀਆਂ ਜ਼ਮੀਨਾਂ ਉਹਨਾਂ 'ਚ ਤੁਸੀਂ 2-4 ਦਿਨ ਹੋਰ ਜਿਹੜਾ ਪਾਣੀ ਅੱਗੇ ਲਿਜਾ ਸਕਦੇ ਆ, 2-4 ਦਿਨ ਤੋਂ ਲੈ ਕੇ ਹਫ਼ਤੇ ਤਾਈਂ। ਤੇ ਜਿਹੜੀਆਂ ਹਲਕੀਆਂ ਜ਼ਮੀਨਾਂ ਉਹਨਾਂ ਨੂੰ ਜਿਹੜਾ ਹੈਗਾ 2-4 ਦਿਨ ਜਿਹੜਾ ਹੈਗਾ ਪਹਿਲਾਂ ਲਾ ਸਕਦੇ ਆ। ਮਤਲਬ ਆਪਣੀ ਜ਼ਮੀਨ ਦੇ ਅਨੁਸਾਰ ਆਪਾਂ ਪਾਣੀ ਲਾਉਣਾ, ਪਾਣੀ ਲਾਉਣ ਦੇ ਵਿੱਚ ਕਾਹਲ ਨਹੀਂ ਕਰਨੀ। ਖਾਸ ਤੌਰ ਤੇ ਜਿਵੇਂ ਹੈਪੀ ਸੀਡਰ ਦੀ ਬਿਜਾਈ ਹੈ, ਹੈਪੀ ਸੀਡਰ ਨਾਲ ਬਿਜਾਈ ਦੇ ਵਿੱਚ ਜਿੱਥੇ ਤੁਸੀਂ ਅਗੇਤਾ ਪਾਣੀ ਜਲਦੀ ਲਾ ਤਾ, ਉੱਥੇ ਕਣਕ ਬਹੁਤ ਦਬ ਜਾਂਦੀ ਹੈ, ਪੀਲੀ ਪੈ ਜਾਂਦੀ ਹੈ ਤੇ ਉਹਦੇ ਵਿੱਚ ਜਿਹੜੀ ਗਰੋਥ ਪ੍ਰਭਾਵਿਤ ਹੁੰਦੀ ਹੈ। ਇਸ ਕਰਕੇ ਕਿਉਂਕਿ ਹੈਪੀ ਸੀਡਰ ਦੇ ਵਿੱਚ ਮਲਚਿੰਗ ਹੋਈ ਹੁੰਦੀ ਹੈ ਤੇ ਸੈੱਲ ਆ ਜਿਹੜੀ ਉਹ ਲੰਬਾ ਸਮਾਂ ਬਰਕਰਾਰ ਰਹਿੰਦੀ ਹੈ। ਜਿੱਥੇ ਜਿਹੜੀ ਕਣਕ ਦੀ ਬਿਜਾਈ ਤੁਸੀਂ ਕੀਤੀ ਸੀਗੀ, ਵਾਹਣ ਖੁਸ਼ਕ ਹੋ ਗਿਆ, ਕਿਉਂਕਿ ਇਸ ਵਾਰ ਜਿਹੜਾ ਹੈਗਾ ਪੱਛੋਂ ਦੀ ਹਵਾ ਵੀ ਚੱਲੀ ਹੈ, ਹਵਾ ਬਹੁਤ ਖੁਸ਼ਕ ਸੀਗੀ, ਖੁਸ਼ਕੀ ਕਰਕੇ ਜਿਹੜੇ ਵਾਹਣਾਂ ਦੇ ਵਿੱਚ ਜਲਦੀ ਖੁਸ਼ਕੀ ਆ ਗਈ ਤੇ ਕਣਕ ਆ ਜਿਹੜੀ ਉਹ ਕਈ ਥਾਵਾਂ ਤੇ ਜਰਮੀਨੇਸ਼ਨ ਦੀ ਪ੍ਰੋਬਲਮ ਆਈ ਹੈ। ਜਿਵੇਂ ਕਿਸਾਨ ਵੀਰਾਂ ਦੀ ਜਿਹੜੇ ਹੈਗੇ ਆ ਸਵਾਲ ਹੁੰਦਾ ਕਿ ਸਾਡੇ ਜਿਹੜੀ ਕਣਕ ਆ ਉਹ 60-70%, 80% ਹਰੀ ਹੋਈ ਹੈ ਤੇ ਪਾਣੀ ਅਸੀਂ ਲਾ ਦਈਏ 12 ਦਿਨ ਤੇ, 15 ਦਿਨ ਤੇ। ਤਾਂ ਮੇਰੀ ਬੇਨਤੀ ਹੈ ਤੁਸੀਂ ਘੱਟੋ ਘੱਟ ਜਿਹੜੀ 18 ਦਿਨ ਵੇਟ ਕਰੋ। 18 ਦਿਨ ਵੇਟ ਕਰਨ ਤੋਂ ਬਾਅਦ ਉਦੋਂ ਬਾਅਦ ਜਿਹੜਾ ਹੈਗਾ ਪਾਣੀ ਲਾਓ। ਜਿੱਥੇ ਤੁਹਾਡੀ ਜਿਹੜੀ ਬਹੁਤ ਹਲਕੀ ਜ਼ਮੀਨ ਆ, ਉੱਥੇ ਤੁਸੀਂ ਜਿਹੜਾ ਹੈਗਾ 12-15 ਦਿਨ ਤੇ ਜਿਹੜਾ ਪਾਣੀ ਉਹ ਆਪਾਂ ਨੂੰ ਛੱਡਣਾ ਪਊਗਾ, ਜਿੱਥੇ ਦਾਣੇ ਜਿਹੜੇ ਉਵੇਂ ਪਏ ਆ, ਜਰਮੀਨੇਟ ਨਹੀਂ ਹੋਏ ਹੈਗੇ। ਪਹਿਲੇ ਪਾਣੀ ਤੋਂ ਪਹਿਲਾਂ ਜਿਹੜੀ ਹੈਗੀ ਆ ਨਦੀਨਾਂ ਦੇ ਕੰਟਰੋਲ ਬਾਰੇ ਉਹ ਮੈਂ ਵੱਖਰੀਆਂ ਵੱਖਰੀਆਂ ਜਿਹੜੀਆਂ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਹਰ ਇੱਕ ਵੀਡੀਓ 'ਚ ਕੋਸ਼ਿਸ਼ ਹੁੰਦੀ ਹੈ ਕਿ ਤੁਹਾਡਾ ਜਿਹੜਾ ਜੋ ਵੀ ਸਵਾਲ ਆਉਂਦਾ, ਖਾਸ ਤੌਰ ਤੇ ਪਹਿਲੇ ਪਾਣੀ ਤੇ ਆਪਾਂ ਖਾਦਾਂ ਬਾਰੇ, ਨਦੀਨ ਕੰਟਰੋਲ ਬਾਰੇ ਜਾਂ ਪਾਣੀ ਬਾਰੇ, ਉਹ ਆਪਾਂ ਸਾਂਝਾ ਕਰਨ ਦੀ ਕੋਸ਼ਿਸ਼ ਕਰਦੇ। ਵੱਧ ਤੋਂ ਵੱਧ ਕਿਸਾਨ ਵੀਰਾਂ ਤੱਕ ਜਾਣਕਾਰੀ ਸ਼ੇਅਰ ਜ਼ਰੂਰ ਕਰ ਦਿਓ। ਆਪਣੇ ਕੀਮਤੀ ਸੁਝਾਅ ਥੱਲੇ ਜ਼ਰੂਰ ਲਿਖਿਆ ਕਰੋ। ਬਹੁਤ ਬਹੁਤ ਧੰਨਵਾਦ ਜੀ।